ਸਰਦੀ ਤੋਂ ਬਚਣ ਲਈ ਘਰ ਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਹੀਲੇ ਕੀਤੇ ਜਾਂਦੇ ਨੇ। ਇਸੇ ਤਰ੍ਹਾਂ ਹੀ ਇੱਕ ਪਰਿਵਾਰ ਘਰ ਦੇ ਵਿੱਚ ਰਾਤ ਨੂੰ ਅੰਗੀਠੀ ਬਾਲ ਕੇ ਸੁੱਤਾ ਸੀ ਤਾਂ ਸਵੇਰ ਮੌਤ ਹੋ ਜਾਂਦੀ ਹੈ। ਪਰਿਵਾਰ ਦੇ ਚਾਰ ਮੈਂਬਰ ਰਾਤ ਨੂੰ ਅੰਗੀਠੀ ਸੇਕਦੇ-ਸੇਕਦੇ ਸੌਂ ਜਾਂਦੇ ਆ ਔਰ ਸਵੇਰ ਤਿੰਨ ਮੈਂਬਰ, ਦੋ ਛੋਟੇ ਬੱਚੇ, 2 ਸਾਲ ਦਾ ਔਰ 8 ਮਹੀਨੇ ਦਾ ਬੱਚਾ ਔਰ ਉਹਨਾਂ ਦਾ ਪਿਤਾ, ਜੋ ਕਿ ਜ਼ਹਿਰੀਲੇ ਧੂਏ ਦੇ ਨਾਲ ਬੇਹੋਸ਼ ਹੋ ਜਾਂਦੇ ਆ ਔਰ ਉਹਨਾਂ ਬੱਚਿਆਂ ਦੀ ਮਾਂ ਦੀ ਜ਼ਹਿਰੀਲੇ ਧੂਏ ਦੇ ਨਾਲ ਮੌਤ ਹੋ ਜਾਂਦੀ ਹੈ। ਤਾਂ ਦੋਸਤੋ, ਇਸ ਤਰ੍ਹਾਂ ਦੀਆਂ ਖਬਰਾਂ ਲਗਾਤਾਰ ਸਾਹਮਣੇ ਆਉਂਦੀਆਂ ਨੇ ਕਿਉਂਕਿ ਠੰਡ ਤੋਂ ਬਚਣ ਦੇ ਲਈ ਪਰਿਵਾਰ ਆਪਣੇ ਘਰ ਦੇ ਵਿੱਚ ਕਮਰੇ ਦੇ ਵਿੱਚ ਉਸ ਨੂੰ ਬੰਦ ਕਰਕੇ ਅੰਗੀਠੀ ਬਾਲ ਲੈਂਦੇ ਆ ਔਰ ਅੰਗੀਠੀ ਦਾ ਧੂਆਂ ਜਿਹੜਾ ਬਹੁਤ ਜ਼ਿਆਦਾ ਜ਼ਹਿਰੀਲਾ ਹੁੰਦਾ, ਜਿਸ ਧੂਏ ਦੇ ਨਾਲ ਬਹੁਤ ਸਾਰੀਆਂ ਮੌਤਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਪਰ ਲੋਕ ਇਸ ਗੱਲ ਤੋਂ ਭੁੱਲ ਜਾਂਦੇ ਨੇ ਕਿ ਜਦੋਂ ਤੁਸੀਂ ਅੱਗ ਸੇਕਦੇ ਹੋ ਤਾਂ ਉਸ ਸਮੇਂ ਬੂਹੇ ਬਾਰੀਆਂ ਜਿਹੜੀਆਂ ਨੇ ਉਹ ਤਕਰੀਬਨ ਖੁੱਲੀਆਂ ਰੱਖੀਆਂ ਜਾਣ ਤਾਂ ਜੋ ਜਿਹੜੀ ਹਵਾ ਹੈਗੀ ਆ ਉਹਦਾ ਸਰਕੂਲੇਸ਼ਨ ਹੁੰਦਾ ਰਹੇ। ਔਰ ਸਭ ਤੋਂ ਵੱਡੀ ਧਿਆਨ ਦੇਣ ਵਾਲੀ ਗੱਲ ਆ ਕਿ ਜਦੋਂ ਤੁਸੀਂ ਸੌਣਾ ਹੈ ਤਾਂ ਉਦੋਂ ਅੰਗੀਠੀ ਨੂੰ ਜਾਂ ਕਮਰੇ ਨੂੰ ਬਿਲਕੁਲ ਕਲੀਨ ਕਰਕੇ, ਧੂਏ ਨੂੰ ਬਾਹਰ ਕੱਢ ਕੇ ਉਸ ਤੋਂ ਬਾਅਦ ਸੋਇਆ ਜਾਵੇ ਤਾਂ ਜੋ ਉਹ ਜ਼ਹਿਰੀਲੇ ਧੂਏ ਦੇ ਨਾਲ ਤੁਹਾਡਾ ਕੋਈ ਜਾਨੀ ਨੁਕਸਾਨ ਨਾ ਹੋ ਸਕੇ। ਇਹ ਖਬਰ ਜਲੰਧਰ ਦੀ ਆ, ਜਿੱਥੇ 2 ਸਾਲ ਦਾ ਔਰ 8 ਮਹੀਨੇ ਦਾ ਬੱਚਾ ਔਰ ਉਹਨਾਂ ਦਾ ਪਿਤਾ ਬੁਰੇ ਤਰੀਕੇ ਨਾਲ ਜਿਹੜੇ ਕਿ ਬੇਹੋਸ਼ ਹੋ ਗਏ ਔਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ, ਪਰ ਉਹਨਾਂ ਬੱਚਿਆਂ ਦੀ ਜਿਹੜੀ ਮਾਂ ਉਹਦੀ ਜਿਹੜੀ ਆ ਮੌਤ ਹੋ ਗਈ ਆ। ਆਸ-ਪਾਸ ਆਂਡੀਆਂ ਗੁਆਂਢੀਆਂ ਨੇ ਹੋਰ ਕੀ ਕੁਝ ਇਸ ਦੇ ਬਾਰੇ ਜਾਣਕਾਰੀ ਦਿੱਤੀ ਆ, ਮੌਕੇ ਤੇ ਪੁਲਿਸ ਪਹੁੰਚੀ ਆ, ਉਹਨਾਂ ਨੇ ਕੀ ਕੁਝ ਕਿਹਾ ਉਹ ਵੀ ਤੁਸੀਂ ਵੀਡੀਓ ਦੇ ਵਿੱਚ ਆਪ ਸੁਣ ਲਵੋ।
इधर, क्या नाम है आपका?
मेरा रमेश।
रमेश?
हाँ जी।
कहाँ के रहने वाले हो?
नेपाल।
आज क्या बात हुई थी यहाँ पर?
पता नहीं पाजी, ऐसा तो कुछ नहीं भी हुआ था। कल रात को हम लोग छुट्टी पे था।
अच्छा।
आ गया सब लोग और खाना खाना खा लिया, ऐसे सो लिया था। आज सुबह जाके और जब हमारा ड्यूटी का टाइम हो गया तो हमारा भाई सबसे पहले आके उठाता था। हम लोग जब आज क्यों नहीं आया तो ऐसे क्या कहते ऐसा वैसा देखा, जो भी हादसा हुआ है वो देख लिया ऐसे।
तो जब आपने देखा था तो क्या हुआ था उस समय, क्या?
उस टाइम क्या हुआ था कि वो दो बेटे हैं, वो बेहोश पे था।
अच्छा।
और बीवी को तो हम लोग को ऐसे ही पहले से मालूम है, उसका डेथ हुआ था पहले से।
ठीक है।
वो जो पति है ना उसका, हाँ, बेहोश पे था, वो बेड से नीचे गिरा हुआ था।
अच्छा।
दरवाजे के सामने हम लोग गेट धकल के अंदर घुस के उसको उठा लिया।
अच्छा।
ऐसा है।
उसके बाद हॉस्पिटल किसने पहुंचाया? आपने पहुंचाया था कि किसी और ने?
ऐसा हॉस्पिटल पे हम लोग क्या किया है कि पहले अपनो रिश्तेदार को फ़ोन किया।
अच्छा।
ऐसा वैसा हम लोग जिसको पहचानते हैं उसको, उसके बाद फिर वो लोग आ गया, फिर ऐसा वैसा इकट्ठा होके फिर उन लोगों को भेजा।
कौन से हॉस्पिटल में एडमिट करवाया गया?
अभी दोनों बच्चे को कमल हॉस्पिटल पे और जो पति था उसका जनता हॉस्पिटल में।
बातचीत हुई उसके घर वाले से?
हाँ, अभी अभी हुई है, वो अभी होश में आया है।
क्या बोला वो?
अभी ठीक है, ऐसा वैसा बोल रहा था।
जब आप सुबह कमरे में अंदर गए तो क्या धुआं वगैरह था, क्या था?
धुआं सुआं तो ऐसा नहीं था पाजी अभी तो।
गैस था? कोयले का गैस था?
कुछ भी नहीं था। अब ऐसा हम लोग को शौक लग गया। मैं सुबह सुबह गया ना 10 बजे, ऐसा कुछ भी नहीं था, मैं गया।
ਠੀਕ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਏਐਸਏ ਬਲਵਿੰਦਰ ਸਿੰਘ, ਥਾਣਾ ਨਵੀਂ ਬਾਰਾਦਰੀ ਤੋਂ।
ਸਰ, ਕੀ ਗੱਲਬਾਤ ਹੋਈ ਅੱਜ ਗੁਰੂ
ਇੱਕ ਟੈਲੀਫੋਨ ਮਸੂਲ ਹੋਇਆ ਥਾਣੇ ਸਾਨੂੰ ਕਿ ਗੋਬਿੰਦਗੜ੍ਹ ਮੁਹੱਲੇ ਦੇ ਵਿੱਚ ਇੱਕ ਪਰਿਵਾਰ, ਕਾਜਲ ਨਾਮਕ ਲੜਕੀ ਹੈ, ਇਹਦੇ ਘਰ ਵਾਲਾ ਵਿਸ਼ਾਲ ਤੇ ਛੋਟੇ ਛੋਟੇ ਬੱਚੇ ਆ। ਇਹ ਇੱਥੇ ਕਮਰਾ ਕਿਰਾਏ ਤੇ ਲਿਆਇਆ ਸੀਗਾ ਤੇ ਆਪ ਫਾਸਟ ਫੂਡ ਦਾ ਕੰਮ ਕਰਦੀ ਸੀ ਤੇ ਰਾਤ ਨੂੰ ਇਹਨਾਂ ਨੇ ਠੰਡ ਜ਼ਿਆਦਾ ਹੋਣ ਕਰਕੇ ਅੰਦਰ ਕੋਲੇ ਲਾ ਲਏ, ਅੰਗੀਠੀ ਵਾਲੇ ਕੋਲੇ। ਉਹਦੇ ਨਾਲ ਗੈਸ ਵਧਣ ਦੇ ਨਾਲ ਜਦੋਂ ਇਹਨਾਂ ਨੂੰ ਘਬਰਾਹਟ ਜਿਹੀ ਹੋਈ ਤਾਂ ਦੇਖਿਆ ਉੱਠ ਕੇ ਤੇ ਮੇਰੀ ਘਰ ਵਾਲੀ ਜਿਹੜੀ ਘੇਸਦੀ ਪਈ, ਉਹਦੀ ਮੌਤ ਹੋ ਚੁੱਕੀ ਸੀ। ਮੌਤ ਦਾ ਕਾਰਨ ਇਹੀ ਆ ਵੀ ਜਿਹੜੀ ਗੈਸ ਦੀ ਭੱਠੀ ਨਾਲ ਮੌਤ ਹੋਈ ਆ ਤੇ ਹੁਣ ਜਿਹੜੀ ਆ ਬੋਡੀ ਆਪਾਂ ਕਬਜ਼ੇ 'ਚ ਲੈ ਰਹੇ ਆ ਤੇ ਇਹਨੂੰ 174 ਦੀ ਕਾਰਵਾਈ ਵਾਸਤੇ ਬੋਡੀ ਨੂੰ ਸਿਵਲ ਹਸਪਤਾਲ 'ਚ ਜਿਹੜੀ ਦਾਖਲ ਕਰਾਵਾਂਗੇ।
ਠੀਕ ਹੈ।